ਨਕੋਦਰ ਦੇ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਮੌਜੂਦ ਆ Ekta Lehar ਦੀ ਟੀਮ, ਜਿੱਥੇ ਕਿ ਅੱਜ ਭਗਵਾਨ shriparshuramjayanti ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਆ, ਹਰ ਸਾਲ ਮਨਾਈ ਜਾਂਦੀ ਆ। ਹਵਨ ਜੱਗ ਹੋਏ ਨੇ, ਇੱਥੇ ਮੁੱਖ ਜਜਮਾਨ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਇੱਥੇ ਦੀ ਪ੍ਰਬੰਧਕ ਕਮੇਟੀ ਪੂਰੀ ਨਾਲ ਆ। ਸਭ ਤੋਂ ਪਹਿਲੇ ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਅੱਜ ਪਰਸ਼ੂਰਾਮ ਜਯੰਤੀ ਹੈ।
ਜੈ ਸ਼੍ਰੀ ਰਾਮ।
ਜੀ।
ਅੱਜ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਸਾਡੇ ਮੰਦਿਰ ਵਿੱਚ ਬੜੇ ਧੂਮਧਾਮ ਨਾਲ ਮਨਾਈ ਗਈ ਹੈ, ਜਿਸ ਵਿੱਚ ਵਿਪਨ ਕੁਮਾਰ ਜੀ ਸ਼ਰਮਾ ਜੀ ਅਤੇ ਤਿਵਾੜੀ ਸਾਹਿਬ ਮੁੱਖ ਯਜਮਾਨ ਦੇ ਰੂਪ ਵਿੱਚ ਸ਼ਾਮਲ ਹੋਏ ਨੇ ਔਰ ਇਹਨਾਂ ਨੇ ਹਵਨ ਯੱਗ ਕਰਵਾਇਆ ਹੈ। ਅਤੇ ਮੈਂ ਆਪਣੇ ਵੱਲੋਂ, ਪੂਰੀ ਟੀਮ ਵੱਲੋਂ ਸਾਰੇ ਸ਼ਹਿਰ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਪ੍ਰਭੂ ਸ਼੍ਰੀ ਪਰਸ਼ੂਰਾਮ ਜੀ ਅੱਗੇ ਬੇਨਤੀ ਕਰਦਾ ਹਾਂ ਕਿ ਸਾਰੇ ਪਰਿਵਾਰ ਅਤੇ ਸਾ- ਅ, ਸਾਰੇ ਆਪਣਾ ਦੇਸ਼ ਤੇ ਸਾਡੇ ਆਪਣਾ ਸ਼ਹਿਰ ਦੇ ਵਿੱਚ ਉੱਪਰ ਆਪਣੀ ਮਿਹਰ ਭਰਿਆ ਹੱਥ ਰੱਖਣ ਔਰ ਸੁੱਖ ਸ਼ਾਂਤੀ ਬਖਸ਼ੀ ਰਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਅੱਜ ਇਹਦੇ ਮੁੱਖ ਜਜਮਾਨ ਸਾਡੇ ਨਾਲ ਮੌਜੂਦ ਨੇ, ਤਿਵਾੜੀ ਸਾਹਿਬ ਨੇ, ਵਿਪਨ ਸ਼ਰਮਾ ਜੀ ਨੇ ਸਤਿਅਮ ਗਰੁੱਪ ਤੋਂ। ਗੱਲਬਾਤ ਕਰ ਲੈਂਦੇ ਆ, ਕਿਉਂਕਿ ਧਾਰਮਿਕ ਕੰਮਾਂ ਦੇ ਵਿੱਚ ਅ, ਸਤਿਅਮ ਗਰੁੱਪ ਕਹਿ ਲਈਏ ਜਾਂ ਤਿਵਾੜੀ ਸਾਹਿਬ ਕਹਿ ਲਈਏ, ਸਭ ਨਾਲੋਂ ਅੱਗੇ ਇਹਨਾਂ ਦਾ ਹੱਥ ਹੁੰਦਾ। ਸਰ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ। ਅੱਜ ਦਾ ਦਿਨ ਬੜਾ ਸੁਭਾਗਿਆਸ਼ਾਲੀ ਦਿਨ ਹੈ, ਜਿਹੜਾ ਸਾਨੂੰ ਪਰਸ਼ੂਰਾਮ ਜੀ ਦੀ ਜਯੰਤੀ ਤੇ ਹਵਨ ਯੱਗ ਕਰਨ ਦਾ ਮੌਕਾ ਮਿਲਿਆ। ਜਦੋਂ ਜਦੋਂ ਵੀ ਦੇਸ਼ ਦੇ ਕਿਸੇ ਸਮਾਜ ਤੇ ਕੋਈ ਹਾਨੀ ਹੁੰਦੀ ਆ, ਉਦੋਂ ਭਗਵਾਨ ਆਪ ਅਵਤਾਰ ਲੈਂਦੇ ਆ। ਪਰਸ਼ੂਰਾਮ ਜੀ ਵੀ ਨੇ ਵੀ ਅਵਤਾਰ ਲਿਆ, ਉਹਨਾਂ ਨੇ ਵੀ ਉਸ ਸਮੇਂ ਦੇ ਜਿਹੜੇ ਜ਼ਾਲਮ ਸੀਗੇ ਉਹਨਾਂ ਨੂੰ ਨਾਸ਼ ਕੀਤਾ। ਇਸ ਉਪਲਕਸ਼ ਦੇ ਵਿੱਚ ਹੀ ਅੱਜ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਪਰਸ਼ੂਰਾਮ ਜਯੰਤੀ ਦਾ ਦਿਹਾੜਾ ਮਨਾਇਆ ਗਿਆ। ਮੈਂ ਸਭ ਨੂੰ ਇਸ ਮੌਕੇ 'ਤੇ ਵਧਾਈ ਦਿੰਦਾ।
ਸ਼ੁਕਰੀਆ ਜੀ। ਸਰ।
ਅੱਜ ਭਗਵਾਨ ਪਰਸ਼ੂਰਾਮ ਜਯੰਤੀ ਜਿਹੜੀ ਕਿ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿੱਚ ਮਨਾਈ ਗਈ, ਇਹ ਸੱਚਮੁੱਚ ਹੀ ਸਾਰੀ ਦੀ ਸਾਰੀ ਜਿਹੜੀ ਪ੍ਰਬੰਧਕ ਕਮੇਟੀ ਹੈ ਵਧਾਈ ਦੀ ਪਾਤਰ ਆ ਕਿ ਜਿਹੜੇ ਹਰ ਸਾਲ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਦੇ ਮੌਕੇ ਦੇ ਉੱਤੇ ਹਵਨ ਯੱਗ ਦਾ ਆਯੋਜਨ ਕਰਦੇ ਆ, ਤੇ ਸਾਨੂੰ ਅੱਜ ਪਰਿਵਾਰ ਸਮੇਤ ਇੱਥੇ ਆਉਣ ਦਾ ਮੌਕਾ ਮਿਲਿਆ। ਭਗਵਾਨ ਪਰਸ਼ੂਰਾਮ ਸੱਚ ਤੇ ਇਨਸਾਫ ਦੀ ਆਪਣੇ ਆਪ ਵਿੱਚ ਇੱਕ ਮਿਸਾਲ ਸਨ ਕਿ ਜਿਨ੍ਹਾਂ ਨੇ ਉਸ ਸਮੇਂ ਤੇ ਹੋਏ ਜ਼ਾਲਮਾਂ ਦਾ ਟਾਕਰਾ ਕੀਤਾ ਤੇ ਉਹਨਾਂ ਦਾ ਸਰਵਨਾਸ਼ ਕੀਤਾ। ਜਿਸ ਤਰ੍ਹਾਂ ਕਿ ਸਾਡੇ ਵੀਰ ਜੀ ਤਿਵਾੜੀ ਸਾਹਿਬ ਨੇ ਦੱਸਿਆ ਕਿ ਜਦੋਂ ਜਦੋਂ ਵੀ ਦੁਨੀਆ ਦੇ ਉੱਤੇ ਜ਼ੁਲਮ ਹਮੇਸ਼ਾ ਜ਼ੁਲਮ ਜਿਹੜਾ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਤਾਂ ਭਗਵਾਨ ਆਪ ਜਨਮ ਲੈ ਕੇ ਆਪ ਅਵਤਾਰ ਧਾਰਨ ਕਰਕੇ ਉਸ ਜ਼ੁਲਮ ਨੂੰ ਦਾ ਨਾਸ਼ ਕਰਦੇ ਹਨ। ਤੇ ਮੈਂ ਇਸ ਮੌਕੇ ਤੇ ਸਮੂਹ ਦੇਸ਼ ਵਾਸੀਆਂ ਨੂੰ, ਹਿੰਦੁਸਤਾਨ ਦੇ ਸਮੂਹ ਦੇ ਵਾਸੀਆਂ ਨੂੰ ਤੇ ਹਿੰਦੁਸਤਾਨ ਤੋਂ ਬਾਹਰ ਰਹਿੰਦੇ ਜਿਹੜੇ ਭਾਰਤੀ ਹਨ ਉਹਨਾਂ ਸਾਰਿਆਂ ਨੂੰ ਹੀ ਤੇ ਪੰਜਾਬ ਤੇ ਸ਼ਹਿਰ ਨਕੋਦਰ ਵਾਸੀਆਂ ਨੂੰ ਵੀ ਇਸ ਮੌਕੇ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਭਗਵਾਨ ਪਰਸ਼ੂਰਾਮ ਅੱਗੇ ਬੇਨਤੀ ਕਰਦਾ ਹਾਂ, ਅਰਦਾਸ ਕਰਦਾ ਹਾਂ ਕਿ ਸਾਡੇ ਦੇਸ਼ ਵਿੱਚ ਵੀ ਇਸੇ ਤਰ੍ਹਾਂ ਹੀ ਸੁੱਖ ਸ਼ਾਂਤੀ ਬਣੀ ਰਹੇ ਤੇ ਲੋਕ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਨਿਰਵਾਹ ਕਰਨ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਗੱਲਬਾਤ ਹੋਰ ਕਰ ਲੈਂਦੇ ਸਰ ਅਸੀਂ ਥੋੜ੍ਹੀ ਥੋੜ੍ਹੀ ਨਾਲ ਗੱਲਬਾਤ। ਜੈ ਸ਼੍ਰੀ ਰਾਮ।
ਹਾਂਜੀ, ਜੈ ਪਰਸ਼ੂਰਾਮ। ਅੱਜ ਹਵਨ ਯੱਗ ਕੀਤਾ ਗਿਆ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਤੇ ਬਹੁਤ ਵਧੀਆ ਤਰੀਕੇ ਨਾਲ ਤਿਵਾੜੀ ਸਾਹਿਬ ਨੇ ਤੇ ਸ਼ਰਮਾ ਸਾਹਿਬ ਨੇ ਆਯੋਜਿਤ ਕੀਤਾ ਹੈਗਾ ਤੇ ਅਸੀਂ ਸਾਰੇ ਸ਼ਹਿਰ ਵਾਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਸੁੱਖ, ਸ਼ਾਂਤੀ, ਸਮਰਿੱਧੀ ਬਖਸ਼ੇ। ਜੈ ਪਰਸ਼ੂਰਾਮ।
ਜੈ ਸ਼੍ਰੀ ਪਰਸ਼ੂਰਾਮ ਜੀ।
ਜੈ ਪਰਸ਼ੂਰਾਮ ਜੀ ਕੀ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਭਗਵਾਨ ਪਰਸ਼ੂਰਾਮ ਜੀ ਦਾ ਜਯੰਤੀ ਉਤਸਵ ਬੜੇ ਹੀ ਹਰਸ਼ੋ ਹਰਸ਼ੋ ਉਲਾਸ ਦੇ ਨਾਲ ਮਨਾਇਆ ਗਿਆ। ਸਾਰੀ ਪ੍ਰਬੰਧਕ ਕਮੇਟੀ ਨੇ, ਪ੍ਰਬੰਧਕ ਕਮੇਟੀ ਟਰਸਟ ਨੇ ਬੜੇ ਹੀ ਉਤਸ਼ਾਹ ਦੇ ਨਾਲ ਇਸ ਪ੍ਰੋਗਰਾਮ ਨੂੰ ਜਿਹੜਾ ਆ ਕੀਤਾ ਆ। ਔਰ ਭਗਵਾਨ ਪਰਸ਼ੂਰਾਮ ਜੀ ਨੇ ਆਪਣਾ ਅਵਤਾਰ ਉਸ ਸਮੇਂ ਲਿਆ ਜਦੋਂ ਅਧਰਮ ਬਹੁਤ ਜ਼ਿਆਦਾ ਵੱਧ ਗਿਆ ਔਰ ਉਸ ਸਮੇਂ ਸਾਰੇ ਪਾਸੇ ਹਾਹਾਕਾਰ ਮਚ ਗਈ, ਤੇ ਉਸ ਸਮੇਂ ਭਗਵਾਨ ਪਰਸ਼ੂਰਾਮ ਜੀ ਨੇ ਪਾਪ ਦਾ ਨਾਸ਼ ਕਰਨ ਦੇ ਵਾਸਤੇ ਜਿਹੜਾ ਆ ਅਵਤਾਰ ਲਿਆ। ਤੇ ਸਾਨੂੰ ਕਲਯੁਗ ਜੀਵਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਅਧਰਮ ਦੇ ਰਸਤੇ 'ਤੇ ਨਾ ਚੱਲੋ, ਸਦਾ ਹੀ ਧਰਮ ਦਾ ਜਿਹੜਾ ਪ੍ਰਚਾਰ ਕਰੋ, ਧਰਮ ਦੇ ਰਸਤੇ 'ਤੇ ਚਲੋ ਔਰ ਦੀਨ ਦੁਖੀਆਂ ਦੀ ਸਹਾਇਤਾ ਕਰੋ ਔਰ ਕਦੇ ਵੀ ਕਿਸੇ ਨੂੰ ਨਾ ਸਤਾਓ। ਇਹ ਉਹਨਾਂ ਦਾ ਜਿਹੜਾ ਆ ਸਿੱਖਿਆ ਆ। ਤੇ ਮੇਰੇ ਵੱਲੋਂ ਸਾਰਿਆਂ ਨੂੰ, ਪ੍ਰਭੂ ਪ੍ਰੇਮੀਆਂ ਨੂੰ ਭਗਵਾਨ ਪਰਸ਼ੂਰਾਮ ਜੀ ਦੇ ਜਯੰਤੀ ਉਤਸਵ ਦੇ ਉੱਪਰ ਬਹੁਤ ਬਹੁਤ ਵਧਾਈ।
ਜੈ ਸ਼੍ਰੀ ਰਾਮ। ਅੱਜ ਪਰ ਪਰਸ਼ੂਰਾਮ ਜਯੰਤੀ ਦੇ ਉੱਤੇ ਸਾਰੇ ਨਗਰ ਵਾਸੀਆਂ ਨੂੰ ਸਾਡੇ ਸਾਰੇ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈਆਂ ਜੀ। ਔਰ ਸਾਡੇ ਯਜਮਾਨ ਜਿਹੜੇ ਵਿਪਨ ਸ਼ਰਮਾ ਜੀ, ਤਿਵਾੜੀ ਜੀ ਇੱਥੇ ਆਉਣ 'ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਪਰਸ਼ੂਰਾਮ ਜੀ ਦੀ ਜਯੰਤੀ 'ਤੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, thank you.
ਆਓ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਪਰਸ਼ੂਰਾਮ ਜਯੰਤੀ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਸਾਡੇ ਸ਼ਰਮਾ ਸਾਹਿਬ, ਤਿਵਾੜੀ ਸਾਹਿਬ, ਅੱਜ ਇਹਨਾਂ ਨੇ ਹਵਨ ਜੱਗ ਕੀਤਾ ਤੇ ਬਹੁਤ ਖੁਸ਼ੀ ਹੋਈ। ਮੰਦਰ ਦਾ ਨਿਰਮਾਣ ਸ਼ੁਰੂ ਕਰਨਾ ਬਹੁਤ ਜਲਦੀ ਤੇ ਇਹਨਾਂ ਦਾ ਸਹਿਯੋਗ ਹਮੇਸ਼ਾ ਸਾਡੇ ਨਾਲ ਆ ਤੇ ਗਾਂਹ ਵਾਸਤੇ ਵੀ ਰਹੂਗਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਭਗਵਾਨ ਪਰਸ਼ੂਰਾਮ ਜਯੰਤੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਜੈ ਸ਼੍ਰੀ ਰਾਮ, ਜੈ ਪਰਸ਼ੂਰਾਮ ਜੀ ਦੀ। ਅੱਜ ਸ਼੍ਰੀ ਲక్ష్ਮੀ ਮੰਦਰ ਧਰਮਸ਼ਾਲਾ ਟਰਸਟ ਵੱਲੋਂ ਹਰ ਸਾਲ ਦੀ ਤਰ੍ਹਾਂ ਪਰਸ਼ੂਰਾਮ ਜਯੰਤੀ ਮਨਾਈ ਜਾਂਦੀ ਆ। ਅੱਜ ਵੀ ਪਰਸ਼ੂਰਾਮ ਜਯੰਤੀ ਮਨਾਈ ਜਾ ਰਹੀ ਆ, ਜਿਹਦੇ ਮੁੱਖ ਮਹਿਮਾਨ ਦੀਪਕ ਤਿਵਾੜੀ ਜੀ ਔਰ ਉਹਨਾਂ ਦੀ ਧਰਮ ਪਤਨੀ, ਆਪਣੇ ਵਿਪਨ ਸ਼ਰਮਾ ਜੀ, ਉਹਨਾਂ ਦੀ ਧਰਮ ਪਤਨੀ, ਜਿਨ੍ਹਾਂ ਨੇ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਇੱਥੇ ਹਵਨ ਕਰਵਾਇਆ। ਟਰਸਟ ਕਮੇਟੀ ਦੇ ਪ੍ਰਧਾਨ ਸੁਨੀਲ ਮਹਾਜਨ ਬੱਗਾ ਜੀ, ਸਰਪ੍ਰਸਤ ਰਜੀਵ ਪੁਰੀ ਜੀ, ਚੇਅਰਮੈਨ ਨਿਰਮਲ ਕੁਮਾਰ ਬਿੱਟੂ ਜੀ, ਸਹਿਗਲ ਸਾਹਿਬ ਤੇ ਸਾਰੇ ਮੈਂਬਰ ਕਾਲੀਆ ਸਾਹਿਬ, ਸਤੀਸ਼ ਸ਼ਰਮਾ ਜੀ, ਸਾਰੇ ਹਾਜ਼ਰ ਆ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਰਸ਼ੂਰਾਮ ਜਯੰਤੀ ਦੇ ਲੱਖ ਲੱਖ ਵਧਾਈ ਦਿੰਦਾ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਲక్ష్ਮੀ ਨਾਰਾਇਣ ਮੰਦਿਰ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਭਗਵਾਨ shriparshuramjayanti ਮਨਾਈ ਗਈ ਆ, ਹਵਨ ਜੱਗ ਹੋਇਆ। ਅੱਜ ਦੇ ਮੁੱਖ ਜਜਮਾਨ ਵਿਪਨ ਸ਼ਰਮਾ ਜੀ, ਤਿਵਾੜੀ ਸਾਹਿਬ ਸਾਡੇ ਨਾਲ ਮੌਜੂਦ ਨੇ, ਇਹਨਾਂ ਦੀਆਂ ਧਰਮ ਪਤਨੀਆਂ ਦੋਨੇ ਮੌਜੂਦ ਨੇ ਦੋਨਾਂ ਦੀਆਂ। ਪਰ ਇੱਕ ਗੱਲ ਅਸੀਂ ਇੱਥੇ ਜ਼ਰੂਰ ਕਰਾਂਗੇ ਅੱਜ, ਜਿਹੜਾ ਇੱਕ ਅਠਾਈ ਬੰਦੇ ਸਾਡੇ ਦੇਸ਼ ਦੇ ਵਿੱਚ ਮਾਰੇ ਗਏ, ਹਿੰਦੂ ਮਾਰੇ ਗਏ ਆ, ਜਿਨ੍ਹਾਂ ਨੂੰ ਚੁਣ ਚੁਣ ਕੇ ਗੋਲੀਆਂ ਮਾਰੀਆਂ ਗਈਆਂ, ਮ, ਅਸੀਂ ਚਾਹਾਂਗੇ ਦੋ ਮਿੰਟ ਲਈ ਉਹਨਾਂ ਨੂੰ ਵੀ ਆਪਾਂ ਜੇ ਸ਼ਰਧਾਂਜਲੀ ਜ਼ਰੂਰ ਦਈਏ। ਜੇ ਤੁਸੀਂ ਸਹਿਮਤ ਹੋ ਨਾਲ ਜ਼ਰੂਰ ਉਹਨਾਂ ਨੂੰ ਸ਼ਰਧਾਂਜਲੀ ਦਈਏ, ਕਿਉਂਕਿ ਲక్ష్ਮੀ ਨਾਰਾਇਣ ਮੰਦਿਰ ਜਿਹੜਾ ਬਹੁਤ ਹੀ ਪੁਰਾਣਾ ਤੇ ਇਤਿਹਾਸਕ ਮੰਦਿਰ ਆ ਤੇ ਹਰ ਵੇਲੇ ਇੱਥੇ ਦੀ ਕਮੇਟੀ ਸਾਡੇ ਨਾਲ ਰਹਿੰਦੀ ਆ। ਤੋ ਇੱਕ ਦੋ ਮਿੰਟ ਦੀਆਂ ਜਿਹੜਾ ਦੋ ਮਿੰਟ ਦਾ ਮੌਨ ਮੌਨ ਆ ਜਿਹੜਾ ਆਪਾਂ ਰੱਖਾਂਗੇ, ਕਿਉਂਕਿ ਜਿਹੜੇ ਅੱਜ ਦੇ ਦਿਨ ਤੇ ਜਿਹੜੇ ਸ਼ਹੀਦ ਹੋਏ ਸੀ ਅਠਾਈ ਜਵਾਨ, ਜਿਹੜੇ ਪਹਿਲਗਾਮ ਦੇ ਵਿੱਚ ਕਾਂਡ ਹੋਇਆ ਸੀਗਾ, ਜਿੱਥੇ ਹਿੰਦੂਆਂ ਨੂੰ ਉਹਨਾਂ ਦਾ ਧਰਮ ਪੁੱਛ ਪੁੱਛ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਆ। ਅਸੀਂ ਚਾਹੁੰਦੇ ਭਗਵਾਨ ਪਰਸ਼ੂਰਾਮ ਜੀ ਅੱਜ ਵੀ ਜਨਮ ਲੈ ਕੇ ਉਹਨਾਂ ਦਾ ਅੰਤ ਉਹੋ ਹੀ ਕਰਨਗੇ ਤੇ ਬਿਲਕੁਲ ਕਰਨਗੇ। ਤੋਂ ਦੋ ਮਿੰਟ ਦਾ ਮੌਨ ਰੱਖਾਂਗੇ, ਉਸ ਤੋਂ ਬਾਅਦ ਵੀਡੀਓ ਨੂੰ ਵਿਰਾਮ ਦੇਵਾਂਗੇ।